ਆਹ ਦੇਖੋ ਸਰ, ਚੰਡੀਗੜ੍ਹ ਦਾ ਬਕਾਇਦਾ ਬੋਰਡ, ਹੁਸ਼ਿਆਰਪੁਰ ਤੋਂ ਸਵਾਰੀਆਂ ਵੀ ਤੁਹਾਨੂੰ ਵੀਡੀਓ ਬਣਾਈ ਆ। ਆਹ ਬੋਰਡ ਕੱਢਿਆ ਸੀ ਰੋਪੜ ਬੱਸ ਸਟੈਂਡ ਇਹਨਾਂ ਦਾ ਚੰਡੀਗੜ੍ਹ ਦਾ। ਆ ਹੁਣ ਸਾਡੇ ਮੁਲਾਜ਼ਮਾਂ ਨੂੰ ਗਾਲੀ ਗਲੋਚ ਕਰ ਰਹੇ ਆ ਬੰਦੇ, ਉਹ ਸਰਕਾਰੀ ਮੁਲਾਜ਼ਮਾਂ ਨਾਲ ਲੱਗੇ ਹੋਏ ਆ ਧੱਕੇਸ਼ਾਹੀ ਕਰਨ। ਆ ਸਾਡੇ ਇੰਸਪੈਕਟਰ ਨੂੰ ਵੀ ਗਾਲਾਂ ਕੱਢੀਆਂ, ਹੱਥੋਂ ਪਾਈ ਵੀ ਕਰੀ ਇਹਦੇ ਨਾਲ।
ਇਹ ਕਹਿੰਦੇ ਜੀ ਉਹਨਾਂ ਦੇ ਅਫਸਰ ਆ ਜੀ, ਬੋਲ ਰਹੇ ਆ, ਕਹਿੰਦੇ ਜੀ ਪੈਸੇ ਲੈਂਦੇ ਸਾਡੇ ਤੁਹਾਡੇ ਡਰਾਈਵਰ ਕੰਡਕਟਰ ਦੇ ਨਾਲੇ ਇੰਸਪੈਕਟਰ ਤੇ ਸ਼ਰੇਆਮ ਗਾਲ ਹੋਇਆ ਜੀ। ਆਹ ਮੁੰਡਾ ਜੀ ਕਿੱਥੇ ਆ ਜੀ?
ਕੀ ਗੱਲ ਹੋਈ, ਸਾਫ਼ ਸਾਫ਼ ਦੱਸਿਓ। ਇੱਕ ਮਿੰਟ।
ਹਾਂਜੀ ਮੈਡਮ।
ਬੱਸ ਪਹਿਲੇ ਆਈ, ਮੈਂ ਉਹਨੂੰ ਹੱਥ ਦਿੱਤਾ।
ਹਾਂਜੀ।
ਇਹ ਪਿੱਛੋਂ ਆਉਂਦੇ ਸੀਗੇ, ਇਹਨਾਂ ਨੇ ਤੇਜ਼ ਦੌੜਾਤੀ। ਮੈਂ ਸੜਕ ਕ੍ਰੋਸ ਕਰਦੀ ਸੀ, ਮੇਰੇ ਉੱਪਰ ਹੀ ਚੜਾਈ ਇਹਨਾਂ ਨੇ।
ਕਦੇ ਐਦਾਂ ਹੋਇਆ, ਚੰਡੀਗੜ੍ਹ ਜਾਣ ਨੂੰ ਬੱਸ ਫੜਨੀ ਸੀ, ਅੱਡੇ ਤੇ ਗਏ, ਲਾਗੇ ਹੀ ਸਰਕਾਰੀ ਬੱਸ ਖੜੀ ਹੈ ਤੇ ਨਾਲ ਹੀ ਇੱਕ ਖੜੀ ਹੈ ਪ੍ਰਾਈਵੇਟ ਬੱਸ। ਸਰਕਾਰੀ 'ਚ ਚੜਨ ਲੱਗੇ, ਪ੍ਰਾਈਵੇਟ ਵਾਲਾ ਕਹਿੰਦਾ ਬਾਈ ਚੰਡੀਗੜ੍ਹ ਲਾ ਦਾਂਗੇ, ਇੱਧਰ ਵਾਲੀ ਬੱਸ 'ਚ ਬਹਿ ਜਾ, ਨਾਲੇ ਸੀਟ ਮਿਲ ਜੂ, ਨਾਲੇ ਆਰਾਮ ਨਾਲ ਜਾਏਗਾ। ਪਰ ਅੱਗੇ ਜਦ ਮੋਹਾਲੀ ਪਹੁੰਚੇ, ਉੱਥੇ ਜਾ ਕੇ ਕਹਿੰਦਾ ਵੀ ਬਾਈ ਬੱਸ ਤਾਂ ਇੱਥੇ ਤੱਕ ਹੀ ਜਾਣੀ ਸੀ, ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਨਾਲ ਦੇ ਕਿਸੇ ਆਟੋ ਵਗੈਰਾ 'ਚ ਬਿਠਾ ਦਿੰਦਾ, ਉਹ ਤੈਨੂੰ ਉੱਥੇ ਆਪੇ ਛੱਡ ਆਊਗਾ ਜਾ ਕੇ। ਤੇ ਜਿਹੜੀ ਟਿਕਟ ਉੱਥੇ 50-60 ਰੁਪਏ ਦੀ ਸੀ, ਉਹੀ ਚੱਕ ਕੇ ਤੁਹਾਨੂੰ ਅੱਗੇ 20-30 ਰੁਪਏ ਹੋਰ ਆਟੋ ਵਾਲੇ ਨੂੰ ਦੇਣੇ ਪਏ ਤੇ ਤੁਸੀਂ ਆ ਗਏ ਚੱਕ ਕੇ 80-90 ਰੁਪਏ ਦੇ ਵਿੱਚ, ਜੋ ਕਿ ਤੁਹਾਨੂੰ ਟਿਕਟ ਉਨੀ ਨਹੀਂ ਪੈਣੀ ਸੀ। ਜੇਕਰ ਤੁਸੀਂ ਸਰਕਾਰੀ 'ਚ ਜਾਂਦੇ ਤਾਂ ਤੁਸੀਂ ਮਹਿਜ਼ ਕੁਝ ਕੁ ਰੁਪਇਆਂ ਦੇ ਵਿੱਚ ਹੀ ਉੱਥੇ ਪਹੁੰਚ ਜਾਣਾ ਸੀ। ਤੁਹਾਨੂੰ 20-30 ਰੁਪਏ ਐਕਸਟਰਾ ਦੇਣੇ ਪਏ ਜਾ ਕੇ ਉਸ ਪ੍ਰਾਈਵੇਟ ਵਾਲੇ ਦੇ ਝੂਠ ਦੇ ਕਾਰਨ, ਜਦਕਿ ਉਸ ਦੇ ਕੋਲ ਕੋਈ ਪਰਮਿਟ ਚੰਡੀਗੜ੍ਹ ਤੱਕ ਜਾਣ ਦਾ ਸੀ ਹੀ ਨਹੀਂ। ਕੁਝ ਐਸਾ ਹੀ ਮਾਮਲਾ ਹੋਇਆ ਰੋਪੜ ਅੱਡੇ ਦੇ ਉੱਤੇ। ਰੋਪੜ ਦੇ ਅੱਡੇ ਤੇ ਇੱਕ ਮਹਿਲਾ ਸਵਾਰੀ ਸੀ ਜੋ ਕਿ ਸਰਕਾਰੀ ਬੱਸ ਚੜ੍ਹਨ ਲਈ ਜਾ ਰਹੀ ਸੀ। ਪਿੱਛੋਂ ਭਜਾਈ ਆ ਗਿਆ ਬੱਸ ਪ੍ਰਾਈਵੇਟ ਵਾਲਾ ਤੇ ਆ ਕੇ ਬੱਸ ਜਦ ਰੋਕੀ ਤਾਂ ਮਹਿਲਾ ਦੇ ਉੱਤੇ ਹੀ ਚੜਾਉਣ ਲੱਗਿਆ ਸੀ। ਇਹ ਮਹਿਲਾ ਦਾ ਕਹਿਣਾ ਹੈ, ਉਹ ਕਹਿੰਦੀ ਕਿ ਮੈਂ ਜਦ ਜਾਣ ਲੱਗੀ ਤਾਂ ਪੂਰੀ ਭਜਾ ਕੇ ਆ ਗਿਆ, ਮਸਾਂ ਬਚੀ ਹਾਂ ਮੈਂ, ਮੇਰੀ ਜਾਨ ਮਸਾਂ ਬਚੀ। ਉਸ ਤੋਂ ਬਾਅਦ ਹੰਗਾਮਾ ਹੋ ਗਿਆ। ਜੋ ਉੱਥੇ ਸਰਕਾਰੀ ਬੱਸਾਂ ਵਾਲੇ ਸੀ, ਉਹਨਾਂ ਨੇ ਉਹਨਾਂ ਦੀ ਇਤਰਾਜ਼ ਕੀਤਾ ਕਿ ਤੁਸੀਂ ਇਸ ਤਰ੍ਹਾਂ ਕਿਵੇਂ ਕਰ ਸਕਦੇ ਹੋ, ਜੋ ਸਰਕਾਰੀ ਬੱਸ ਵਾਲੇ ਤੁਸੀਂ ਕਿਉਂ ਰੋਕਦੇ ਹੋ, ਤੇ ਇਸ ਤੋਂ ਇਲਾਵਾ ਜਦ ਤੁਸੀਂ ਚੰਡੀਗੜ੍ਹ ਜਾ ਹੀ ਨਹੀਂ ਸਕਦੇ, ਕੀ ਕਹਿ ਕੇ ਸਵਾਰੀ ਤੁਸੀਂ ਉਸ ਦੇ ਵਿੱਚ ਚੜਾਉਂਦੇ ਹੋ। ਇਸ ਤੋਂ ਬਾਅਦ ਸਵਾਰੀਆਂ ਦਾ ਵੀ ਪਾਰਾ ਚੜ ਗਿਆ। ਸਵਾਰੀਆਂ ਨੇ ਵੀ ਉਹਨਾਂ ਦੇ ਉੱਤੇ ਖੂਬ ਜੰਮ ਕੇ ਭੜਾਸ ਕੱਢੀ ਤੇ ਕਿਹਾ ਇਹ ਐਦਾਂ ਹੀ ਕਰਦੇ ਨੇ ਤੇ ਇਸ ਦੇ ਲਈ ਜੋ ਹੈ ਝੂਠ ਬੋਲ ਕੇ ਸਾਨੂੰ ਕਈ ਵਾਰ ਚੜਾਇਆ। ਤੇ ਔਰਤ ਦਾ ਕਹਿਣਾ ਸੀ ਕਿ ਸਿਰਫ ਉਹ ਮੁਫਤ ਸਫ਼ਰ ਦੇ ਲਈ ਨਹੀਂ ਉਹ ਸਰਕਾਰੀ ਬੱਸ 'ਚ ਜਾ ਰਹੀ, ਉਹ ਪੈਸੇ ਦੇਣ ਲਈ ਵੀ ਰਾਜੀ ਹੈ, ਉਹ ਆਪਣੇ ਪੈਸੇ ਕਰ ਸਕਦੀ ਹੈ, ਦੇ ਸਕਦੀ ਹੈ। ਪਰ ਦਿੱਕਤ ਇਹ ਹੈ ਕਿ ਜੋ ਪ੍ਰਾਈਵੇਟ ਬੱਸ ਵਾਲੇ ਦੇ ਇੱਕ ਤਾਂ ਬੋਲ ਸਹੀ ਤਰੀਕੇ ਨਾਲ ਨਹੀਂ ਰਹੇ, ਦੂਜਾ ਉਹ ਤਮੀਜ਼ ਨਾਲ ਗੱਲ ਨਹੀਂ ਕਰਦੇ ਤੇ ਉਸ ਤੋਂ ਬਿਨਾਂ ਵੀ ਖੱਜਲ ਖੁਆਰ ਬਹੁਤ ਜ਼ਿਆਦਾ ਕਰਦੇ ਨੇ। ਕਦੇ ਪਿੱਛੇ ਤਾਰਤਾ, ਕਦੇ ਰੋਪੜ ਦੇ ਅੱਡੇ ਤੇ ਤਾਰਤਾ, ਕਦੇ ਅੱਗੇ ਜਾ ਕੇ ਮੋਹਾਲੀ ਲਾਤਾ। ਤੇ ਚੰਡੀਗੜ੍ਹ ਜੇਕਰ 43 ਦਾ ਬੋਰਡ ਲਗਾਇਆ ਬੱਸ ਦੇ ਵਿੱਚ ਤਾਂ ਫਿਰ ਕਿਉਂ ਉਹਨਾਂ ਨੂੰ ਉੱਥੇ ਤੱਕ ਤਾਰ ਕੇ ਨਹੀਂ ਆਉਂਦੇ? ਅਸਲ ਦੇ ਵਿੱਚ ਤਾਂ ਪ੍ਰਾਈਵੇਟ ਬੱਸਾਂ ਵਾਲਿਆਂ ਕੋਲ ਚੰਡੀਗੜ੍ਹ ਦੇ ਵਿੱਚ 43 ਸੈਕਟਰ ਦੇ ਵਿੱਚ ਜਾਣ ਦਾ ਨਹੀਂ ਹੈਗਾ ਪਰਮਿਟ, ਇਸ ਲਈ ਜਾ ਹੀ ਨਹੀਂ ਸਕਦੇ। ਤਾਂ ਐਸੇ 'ਚ ਸਰਕਾਰੀ ਬੱਸ ਵਾਲਿਆਂ ਕੋਲੋਂ ਜੇ ਪਰਮਿਟ ਹੈ ਤਾਂ ਉਹੀ ਜਾ ਸਕਦੇ ਨੇ, ਤਾਂ ਫਿਰ ਸੈਕਟਰ 43 ਦਾ ਬੋਰਡ ਕਿਉਂ ਲਗਾਇਆ? ਇਸ ਗੱਲ ਦੇ ਉੱਤੇ ਵੀ ਨਾਰਾਜ਼ਗੀ ਜਤਾਈ ਹੈ ਤੇ ਬੱਸ ਦੇ ਉਧਰੋਂ ਬੋਰਡ ਵੀ ਜੋ ਉੱਥੇ ਸਰਕਾਰੀ ਮੁਲਾਜ਼ਮ ਸੀ ਉਹਨਾਂ ਨੇ ਕੱਢਿਆ। ਇਸ ਸਭ ਦੇ ਦੌਰਾਨ ਜੰਮ ਕੇ ਹੰਗਾਮਾ ਹੋਇਆ। ਕੀ ਕੁਝ ਗੱਲਾਂ ਬਾਤਾਂ ਹੋਈਆਂ ਨੇ, ਇੱਕ ਵਾਰ ਉਹ ਸੁਣ ਲਓ। ਇਸ ਤੋਂ ਬਾਅਦ ਮੁਲਾਜ਼ਮਾਂ ਦਾ ਕੀ ਕੁਝ ਕਹਿਣਾ ਹੈ, ਇਹ ਵੀ ਸੁਣ ਲਓ। ਨਿਰਣਾ ਤੁਸੀਂ ਲੈਣਾ, ਕੌਣ ਸਹੀ ਲੱਗਦਾ, ਕੌਣ ਗਲਤ।
ਹੁਣ ਇਹ ਦੱਸਿਓ ਕਿ ਪ੍ਰਾਈਵੇਟ ਬੱਸ 'ਚ ਜਦ ਜਾਂਦੇ ਹੋ, ਕਦੇ ਤੁਹਾਡੇ ਨਾਲ ਐਦਾਂ ਹੋਇਆ? ਤੇ ਜਦ ਹੋਇਆ ਸੀ ਫਿਰ ਤੁਸੀਂ ਕੀ ਕੀਤਾ ਸੀ?
ਕੀ ਗੱਲ ਹੋਈ, ਸਾਫ਼ ਸਾਫ਼ ਦੱਸਿਓ। ਇੱਕ ਮਿੰਟ
ਸਰ, ਨਹੀਂ, ਗੱਲ ਬੱਸਾਂ ਵਾਲੇ।
ਹਾਂਜੀ ਮੈਡਮ।
ਬੱਸ ਪਹਿਲੇ ਆਈ, ਮੈਂ ਉਹਨੂੰ ਹੱਥ ਦਿੱਤਾ। ਇਹ ਪਿੱਛੋਂ ਆਉਂਦੇ ਸੀਗੇ, ਇਹਨਾਂ ਨੇ ਤੇਜ਼ ਦੌੜਾਤੀ।
ਹਾਂਜੀ,
ਮੈਂ ਸੜਕ ਕ੍ਰੋਸ ਕਰਦੀ ਸੀ, ਮੇਰੇ ਉੱਪਰ ਹੀ ਚੜਾਈ ਇਹਨਾਂ ਨੇ ਬੱਸ। ਇਹ ਥੋੜਾ ਕੋਈ ਮਤਲਬ ਹੈ, ਇਹ ਤਾਂ ਸਵਾਰੀ ਦੀ ਮਰਜ਼ੀ ਹੈ।
ਪ੍ਰਾਈਵੇਟ ਵਾਲੇ ਨੇ ਜੀ।
ਪ੍ਰਾਈਵੇਟ ਵਾਲਿਆਂ ਨੇ, ਇਹ ਇਹਨਾਂ ਦੀ ਥੋੜਾ ਮਰਜ਼ੀ ਹੈ। ਜਦੋਂ ਵੀ ਮੈਂ ਆਨੀ ਹਾਂ, ਦੇਖੋ, ਮੈਂ ਰੋਡਵੇਜ਼ ਤੇ ਬੈਠ, ਇਹਨਾਂ ਨੇ ਮੇਰੇ ਉੱਪਰ ਚੜਾਉਣ ਦੀ ਕੋਸ਼ਿਸ਼ ਕੀਤੀ।
ਤੁਸੀਂ ਰੋਡਵੇਜ਼ 'ਚ ਬੈਠਣਾ ਤਾਂ, ਪਰ ਇਹਨੇ ਉੱਪਰ ਚੜ੍ਹਾਤੀ ਤੁਹਾਡੇ ਬੱਸ ਲਿਆ ਕੇ ਪ੍ਰਾਈਵੇਟ। ਠੀਕ ਹੈ ਜੀ। ਨਹੀਂ ਨਹੀਂ, ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ।
ਮੈਂ ਹਰ ਵਾਰੀ ਪ੍ਰਾਈਵੇਟ ਬੱਸ ਤੇ ਗਈ ਆ, ਲੇਕਿਨ ਇਹਨਾਂ ਨੇ ਮੈਨੂੰ ਹਰ ਵਾਰੀ ਖਰਾਬ ਕੀਤਾ।
ਹਾਂਜੀ,
ਕਦੀ ਮੈਨੂੰ ਇਸੀ ਰੋਪੜ ਬੱਸ ਅੱਡੇ ਤੇ ਉਤਾਰ ਦੇਣਾ, ਕਦੀ ਮੈਨੂੰ ਚੰਡੀਗੜ੍ਹ ਇੱਥੇ ਪਹਿਲੇ ਹੀ ਉਤਾਰ ਦੇਣਾ ਮੋਹਾਲੀ 'ਚ ਹੀ, ਕਿ ਆਹ ਬੱਸ ਤੇ ਚੜ੍ਹ ਜਾਓ।
ਠੀਕ ਹੈ।
ਇਹਦੇ 'ਚ ਅਸੀਂ ਸੀਟ ਤੇ ਬੈਠੇ ਹੋਏ ਆਨੇ ਆ, ਉੱਥੇ ਖੜੇ ਹੋ ਕੇ ਜਾਂਦੇ ਆ। ਕਿਉਂ ਫਿਰ ਕਦੀ?
ਆਹ ਦੇਖੋ ਸਰ, ਚੰਡੀਗੜ੍ਹ ਦਾ ਬਕਾਇਦਾ ਬੋਰਡ, ਹੁਸ਼ਿਆਰਪੁਰ ਤੋਂ ਸਵਾਰੀਆਂ ਵੀ ਤੁਹਾਨੂੰ ਵੀਡੀਓ ਬਣਾਈ ਆ। ਆਹ ਬੋਰਡ ਕੱਢਿਆ ਸੀ ਰੋਪੜ ਬੱਸ ਸਟੈਂਡ ਇਹਨਾਂ ਦਾ ਚੰਡੀਗੜ੍ਹ ਦਾ। ਆ ਹੁਣ ਸਾਡੇ ਮੁਲਾਜ਼ਮਾਂ ਨੂੰ ਗਾਲੀ ਗਲੋਚ ਕਰ ਰਹੇ ਆ ਬੰਦੇ ਪ੍ਰਾਈਵੇਟ ਦੇ ਹਾਕਰ ਆ ਕੇ ਇੱਥੇ ਅੱਡੇ ਪਰ। ਆ ਤੁਹਾਡੇ ਸਾਹਮਣੇ ਦੇਖ ਲਓ ਕਿੰਨੇ ਬੰਦੇ ਆ ਸਰਕਾਰੀ ਮੁਲਾਜ਼ਮਾਂ ਨਾਲ, ਇੰਸਪੈਕਟਰਾਂ ਨਾਲ ਉਲਝਣ ਲੱਗੇ ਹੋਏ ਆ। ਇੰਸਪੈਕਟਰਾਂ ਨੂੰ ਵੀ ਧੱਕੇ ਮਾਰ ਰਹੇ ਆ ਤੇ ਡਰਾਈਵਰ ਕੰਡਕਟਰ ਸਟਾਫ ਨੂੰ ਵੀ ਪ੍ਰਾਈਵੇਟ ਬੰਦੇ। ਆ ਤੁਹਾਡੇ ਸਾਹਮਣੇ ਆ ਕਿੰਨੀ ਧੱਕੇਸ਼ਾਹੀ ਬੱਸ ਸਟੈਂਡ ਤੇ ਉਹ ਕੀਤੀ ਜਾ ਰਹੀ ਆ, ਰੋਪੜ ਬੱਸ ਸਟੈਂਡ ਤੇ ਤੁਹਾਡੇ ਸਾਹਮਣੇ ਆ। ਦੇਖ ਲਓ, ਇੱਕ ਬੱਸ 'ਚ 4 4 5 5 ਹਾਕਰ ਲਈ ਫਿਰਦੇ ਆ ਇਹ। ਉਹ ਹਾਕਰ ਆ ਜਿਹੜੇ ਉਹ ਸਰਕਾਰੀ ਮੁਲਾਜ਼ਮਾਂ ਨਾਲ ਲੱਗੇ ਹੋਏ ਆ ਧੱਕੇਸ਼ਾਹੀ ਕਰਨ। ਆ ਸਾਡੇ ਇੰਸਪੈਕਟਰ ਨੂੰ ਵੀ ਗਾਲਾਂ ਕੱਢੀਆਂ, ਹੱਥੋਂ ਪਾਈ ਵੀ ਕਰੀ ਇਹਦੇ ਨਾਲ।
ਇਹ ਕਹਿੰਦੇ ਆ ਜੀ ਉਹਨਾਂ ਦੇ ਹੱਕਰ ਆ ਜੀ, ਬੋਲ ਰਹੇ ਆ, ਕਹਿੰਦੇ ਜੀ ਪੈਸੇ ਲੈਂਦੇ ਸਾਡੇ ਤੁਹਾਡੇ ਡਰਾਈਵਰ ਕੰਡਕਟਰ ਦੇ ਨਾਲੇ ਇੰਸਪੈਕਟਰ। ਇਹ ਸ਼ਰੇਆਮ ਗਾਲ ਹੋਇਆ ਜੀ। ਆਹ ਮੁੰਡਾ ਜੀ ਕਿੱਥੇ ਆ ਜੀ ਉਹਨਾਂ ਦਾ? ਜੋ ਅੱਜ ਰਾਜਧਾਨੀ ਕੰਪਨੀ ਨਾਲ ਸਾਡਾ ਵਿਵਾਦ ਹੋਇਆ ਜੀ ਰੋਡਵੇਜ਼ ਦਾ ਜੀ, ਰੋਪੜ ਡਿਸਟ੍ਰਿਕਟ ਦੀ ਗੱਡੀ ਦਾ ਜੀ। ਇਹ ਨਾ ਸਾਡਾ ਟਾਈਮ ਹੈਗਾ ਜੀ, ਹੁਸ਼ਿਆਰਪੁਰੋਂ ਚੱਲ ਕੇ ਜੀ ਗੱਡੀ ਇਹ 9:35 ਮਿੰਟ ਤੇ ਜੀ, 9:26 ਤੋਂ 9:35 ਦਾ ਟਾਈਮ ਆ ਜੀ। ਉਹ ਪਿਛਲੇ ਯਾਨੀ ਕਿ ਸਾਡੇ ਕੋਲ ਸਟਾਫ ਦੀ ਘਾਟ ਹੋਣ ਕਾਰਨ ਜਾਂ ਬੱਸਾਂ ਦੀ ਕਮੀ ਹੋਣ ਕਾਰਨ ਅਸੀਂ ਉਹ ਟਾਈਮ ਹਾਲੇ ਬੰਦ ਪਿਆ ਤਾ ਜੀ। ਅੱਜ ਗੱਡੀ ਭੇਜੀ ਦੀ ਜੀ ਤੇ ਰਾਜਧਾਨੀ ਵਾਲਿਆਂ ਨੇ ਉੱਥੇ ਝਗੜਾ ਕਰਿਆ ਜੀ, ਕਹਿੰਦੇ ਜੀ ਇਹਨਾਂ ਦਾ ਟਾਈਮ ਹੈਗਾ 9:18 ਮਿੰਟ ਦਾ। ਇਹ 9:18 ਮਿੰਟ ਤੇ ਨਿਕਲਣੇ ਤੇ ਇਹ ਕਹਿੰਦੇ ਜੀ ਗੱਡੀ ਤੁਸੀਂ ਕਾਊਂਟਰ ਪਰ ਨਹੀਂ ਜਾਣੀ। ਫਿਰ ਸਾਡੀ ਗੱਡੀ ਚੱਲ ਕੇ ਆਈ 9:35 ਮਿੰਟ ਤੇ, ਤੇ 35 ਮਿੰਟ ਤੇ ਚੱਲ ਕੇ ਆਈ ਜੀ। ਇਹ ਕਹਿੰਦੇ ਜੀ ਸਾਡੀ ਗੱਡੀ ਨੂੰ ਓਵਰਟੇਕ ਨਹੀਂ ਕਰਨਾ। ਫਿਰ ਮਾਲਪੁਰ ਆਣ ਕੇ ਇਹਨਾਂ ਨੇ ਗੱਡੀ ਦੀਆਂ ਤਾਕੀਆਂ ਬੰਦ ਕਰੀਆਂ ਤੇ ਸਵਾਰੀਆਂ ਨੂੰ, ਲੇਡੀ ਸਵਾਰੀ ਜੋ ਸਰਕਾਰ ਵੱਲੋਂ ਫ੍ਰੀ ਸਬਸਿਡੀ ਕੀਤੀ ਵੀ ਆ ਉਹਦੀ, ਯਾਨੀ ਕਿ ਉਹਨਾਂ ਨੂੰ ਵੀ ਰੋਕਿਆ ਜੀ ਇਹਨਾਂ ਨੇ। ਉਹਨਾਂ ਵੱਲੋਂ ਵੀ ਬਿਆਨ ਦਿੱਤੇ ਗਏ ਆ। ਉਹ ਲੇਡੀ ਸਵਾਰੀ ਕਹਿੰਦੀ ਆ ਸਾਡੇ ਕੋਲ ਬੱਸ ਚੜ੍ਹਾਉਣ ਦੀ ਕੋਸ਼ਿਸ਼ ਕਰੀ ਆ ਜੀ। ਇਹ ਸਾਡਾ ਮਸਲਾ ਤਾ ਜੀ। ਫਿਰ ਇਸ ਲਈ ਇਹ ਗੱਡੀ ਰੋਕ ਕੇ ਜੀ ਇਹਦੇ ਵਿੱਚ ਬਾਕੀ ਵੀਡੀਓ ਬਣਾਈ ਗਈ ਸਾਡੇ ਵੱਲੋਂ, ਜਿੰਨੇ ਚੰਡੀਗੜ੍ਹ ਦੇ ਸਵਾਰੀ ਲੈ ਕੇ ਆਏ ਆ। ਆਹ ਚੰਡੀਗੜ੍ਹ ਦਾ ਬੋਰਡ ਆ ਜੀ ਜਿਹੜਾ ਬੱਸ ਵਿੱਚ ਉੱਤਰਿਆ।
ਉਧਰ ਹੋਈ ਆ, ਉਧਰ ਹੋਈ ਆ, ਉਧਰ ਹੋਈ ਆ ਗੁਰੂ ਟੈਕਸੀ।
ਤੇ
ਇਹ ਬਾਕੀ ਜੀ ਇਹਨਾਂ ਦੇ ਹਾਂਜੀ, ਅੱਗੇ ਇਹ ਆ ਜੀ ਰੋਪੜ ਗੱਡੀ ਰੋਕੀ ਆ ਜੀ, ਰੋਕ ਕੇ ਇਹਨੂੰ ਗੱਡੀ ਦੇ ਚੈੱਕ ਕਰਿਆ ਜੀ, ਵੀਡੀਓ ਬਣਾਈ, ਉਹ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ ਵੀ ਇਹਦੇ ਚੰਡੀਗੜ੍ਹ ਦੀਆਂ ਸਵਾਰੀਆਂ ਯਾਨੀ ਕਿ ਗੁੰਮਰਾਹ ਕਰਕੇ ਬਿਠਾ ਲਈਆਂ ਗਈਆਂ, ਯਾਨੀ ਇਹਨਾਂ ਦਾ ਯਾਨੀ ਕਿ ਪਰਮਿਟ ਜੋ ਹੈ ਮੋਹਾਲੀ ਤੱਕ ਦੇ ਆ ਜੀ। ਤੇ ਬਾਕੀ ਇੱਕ ਗੱਡੀ ਨਾਲ ਬਦਮਾਸ਼ੀ ਕਰਦੇ ਆ, ਕੋਈ ਵੀ ਗੱਡੀ ਹੈ ਜੀ ਰਾਜਧਾਨੀ ਦੀ, ਪ੍ਰਾਈਵੇਟ ਕੰਪਨੀ ਦੀ, ਇੱਕ ਡਰਾਈਵਰ ਕੰਡਕਟਰ ਤਾਂ ਹੁੰਦਾ ਹੀ ਹੁੰਦਾ ਜੀ, ਨਾਲ ਤਿੰਨ ਚਾਰ ਹਾਕਰ ਵੀ ਲਈ ਫਿਰਦੇ ਜੀ ਜਿਹੜੇ ਬਦਮਾਸ਼ੀ ਕਰਦੇ ਆ ਜੀ। ਉਹ ਸਾਨੂੰ ਉਲਟਾ ਕਹਿ ਰਿਹਾ ਉੱਥੇ ਰਾਹ ਇਲਜ਼ਾਮ ਲਾ ਰਿਹਾ ਕਿ ਡਰਾਈਵਰ ਤੁਹਾਡਾ ਪੈਸੇ ਮੰਗਦਾ ਜੀ ਸਾਡੇ ਕੋਲ। ਜਦੋਂ ਡਰਾਈਵਰ ਦੇ ਰੂਬਰੂ ਕਰਾਇਆ ਤਾਂ ਕੋਈ ਉਹ ਕਹਿੰਦਾ ਦੱਸੋ ਜੀ ਇੱਕ ਵਾਰੀ ਵੀ ਕਿਹਾ ਜੀ ਕੋਈ ਪੈਸੇ ਦੀ ਗੱਲ ਹੋਈ ਆ। ਇਹ ਯਾਨੀ ਕਿ ਬਦਨਾਮ ਵੀ ਕਰ ਰਹੇ ਆ, ਇੱਕ ਸਰਕਾਰੀ ਮਹਿਕਮੇ ਨੂੰ ਬਦਨਾਮ ਕਰ ਰਹੇ ਆ। ਕੁਝ ਬੰਦੇ ਵੀ ਚੰਦ ਹੋਣਗੇ ਵੀ, ਆਪਾਂ ਕਹਿੰਦੇ ਨਹੀਂ ਵੀ ਸਾਰੇ ਦੁੱਧ ਧੋਤੇ ਆ, ਹੋਣਗੇ ਜੀ, ਪਰ ਯਾਨੀ ਕਿ ਹਰ ਇੱਕ ਬੰਦੇ ਨੂੰ ਇਹ ਇੱਕ ਲਾਈਨ ਵਿੱਚ ਗਿਣ ਰਹੇ ਆ ਵੀ ਸਾਰੇ ਕਰਪਟ ਬੰਦੇ ਆ ਜੀ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ, ਆਰਟੀਓ ਸਾਹਿਬ ਨੂੰ ਵੀ ਤੇ ਬਾਕੀ ਟਰਾਂਸਪੋਰਟ ਮੰਤਰੀ ਜੀ, ਇਹਨਾਂ ਦਾ ਗਵਰਨਮੈਂਟ ਚਾਹੁੰਦੇ ਆ ਵੀ ਇਹ ਗੱਡੀਆਂ ਨੂੰ ਚੈੱਕ ਕੀਤਾ ਜਾਵੇ, ਆਪਣੇ ਬੱਸ ਸਟੈਂਡ ਦੀ ਸੋਧ ਕੀਤੀ ਜਾਵੇ। ਧੰਨਵਾਦ ਜੀ।
ਨਹੀਂ, ਹੁਣ ਇਹ ਜਿਹੜਾ ਤੁਹਾਡਾ ਮਸਲਾ ਹੈ, ਪਹਿਲਾਂ ਇਹਨਾਂ ਨੇ ਹੱਥੋਂ ਪਾਈ ਹੈ ਜਿਹੜੀ ਹੁਸ਼ਿਆਰਪੁਰ ਬੱਸ ਸਟੈਂਡ ਤੁਹਾਡੇ ਸਟਾਫ ਨਾਲ ਕੀਤੀ, ਡਰਾਈਵਰ ਕੰਡਕਟਰ ਨਾਲ, ਉਸ ਤੋਂ ਬਾਅਦ ਮਾਲਪੁਰ ਕੀਤੀ, ਫਿਰ ਤੁਸੀਂ ਰੋਪੜ ਆ ਕੇ ਚੈੱਕ ਕਰੀ ਬੱਸ, ਹੈ ਨਾ?
ਹਾਂਜੀ ਹਾਂਜੀ
ਇੱਥੇ ਆ ਕੇ ਫਿਰ ਤੁਹਾਡੇ ਇੰਸਪੈਕਟਰ ਸਟਾਫ ਨਾਲ ਵੀ ਮਿਸਬਿਹੇਵ ਕਰਿਆ ਇਹਨਾਂ ਨੇ।
ਹਾਂਜੀ, ਇੰਸਪੈਕਟਰ ਸਾਹਿਬ ਨਾਲ ਵੀ ਕਰਿਆ ਜੀ। ਅਸੀਂ ਗੱਡੀ ਉਹ ਬਾਈਪਾਸ ਤੇ ਰੋਕੀ ਜੀ, ਕਿਉਂਕਿ ਇਹ ਗੱਡੀ ਕਈ ਵਾਰੀ ਬਾਹਰ ਬਾਹਰ ਲੰਘ ਜਾਂਦੀ ਹੈ ਜੀ। ਆਸਰੋਂ ਪੁਲ ਫਲਾਈਓਵਰ ਦੇ ਕੋਲ ਘੇਰ ਕੇ ਬਾਕਾਇਦਾ ਵੀਡੀਓ ਬਣਾ ਕੇ ਜੀ, ਤੇ ਸਾਨੂੰ, ਮੈਂ ਇੰਸਪੈਕਟਰ ਖੁਦ ਆ ਜੀ ਪੰਜਾਬ ਰੋਡ ਰੋਪੜ ਤੋਂ ਜੀ, ਤੇ ਸਾਨੂੰ ਯਾਨੀ ਕਿ ਸਾਨੂੰ ਵੀ ਕਹਿੰਦੇ ਤੁਸੀਂ ਕੌਣ ਹੋ ਸਾਡੀ ਗੱਡੀ ਚੈੱਕ ਕਰਨ ਵਾਲੇ। ਤੇ ਇਹਨਾਂ ਦੇ ਟਿਕਟਾਂ ਚੈੱਕ ਕਰੀਆਂ ਜੀ, ਸਵਾਰੀਆਂ ਇਹਨਾਂ ਨੇ ਗੁੰਮਰਾਹ ਕਰਕੇ ਵਿੱਚ ਬਿਠਾ ਲਈਆਂ ਵੇ ਦੀਆਂ, ਉਹਦੇ ਕਰਕੇ ਗੱਡੀ ਬੱਸ ਸਟੈਂਡ ਲਿਆਣ ਕੇ ਜੀ, ਰੂਪਨਗਰ ਨਵੇਂ ਬੱਸ ਸਟੈਂਡ, ਫਿਰ ਉੱਥੇ ਆ ਬਕਾਇਦਾ ਇਹਦਾ ਪ੍ਰੋਪਰ ਦਾ ਬੋਰਡ ਜੋ ਇਹਨੇ ਲਗਾਇਆ ਵਾ ਸਾਈਨ ਬੋਰਡ, ਉਹ ਵੀ ਕੱਢਿਆ ਜੀ। ਤੇ ਬਾਕੀ ਦਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਜੀ ਵੀ ਇਹਨਾਂ ਵਿਰੁੱਧ ਯਾਨੀ ਬਣਦੀ ਕਾਰਵਾਈ ਕੀਤੀ।